ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟੇ تیرਤ ਨਾਮਾ ਇੱਕ ਸ਼ਬਦ ਮੇਰੇ ਪ੍ਰਾਨ ਬਸਤ ਹੈ ਬਾਹੜਾ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅ ਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਤਲ ਮਹੀਲ ਪਰਪੂਰ ਰਿਣਾ ਕਾਟ ਕਾਟ ਜੋਤ ਤੁਮਾਰੇ ਸੇਖ ਮਤ ਸਬ ਬੁਧ ਤੁਮਾਰੇ ਮੰਦਰ ਸ਼ਮਾ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵਾ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੇ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟੇ ਤੇਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਈ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਅਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਜੋ ਜਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵਾ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਧੰਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹਿ ਤਿਰਤ ਨਵਾ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਹੜਾ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵਾ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹਿ ਤੇਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਅਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੇ ਮੰਦਰ ਸ਼ਾਮ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵ ਨੇਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਈ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰਾ ਕਟਹਿ ਤਿਰਤ ਨਵਾ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਭਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵ ਨੇਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ 파ਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟੇ ਤੇਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਿਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਈ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਅਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵ ਨੇਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟੇ ਤੇਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੋਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵਾ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟੇ ਤੇਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਗਾਵਨ ਤੇ ਤਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਈ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹਿ ਤਿਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਜੋ ਜਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵਾ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟੇ ਤੇਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਅਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਭਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵਾ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ੴ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰਾ ਘਟੇ تیرਤ ਨਵਾ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਿਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਈ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਅਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਜੋ ਜਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵ ਨੇਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੇ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹਿ ਤਿਰਤ ਨਵਾ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੋ ਜਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਕਟਹਿ ਤਿਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੇ ਮੰਦਰ ਸ਼ਾਮ ਤੇਰੇ ਤੁਜ बिन ਆਵਰ ਨਾ ਜਾਣਾ ਮੇਰੇ ਸਹਬਾ ਗੁਣ गावा ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਈ ਚੰਗਾ ਇਕ ਨਾਨਕ ਕੀ ਅਰਦਾਸੇ ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰਾ ਕਟਹਿ ਤਿਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਗੜ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਆਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਭਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਇ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟੇ ਤੇਰਤ ਨਾਵਾਂ ਇਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਹੜਾ ਜਨਮ ਨਾ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਅਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਪਰਪੂਰ ਲੀਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਜੋ ਜਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਮਹਲਾ ਪਹਿਲਾ ਮਨ ਮੰਦਰ ਤਨ ਵੇਸ ਕਲੰਦਰ ਘਟੇ ਤੇਰਤ ਨਾਵਾਂ ਇਕ ਸ਼ਬਦ ਮੇਰੇ ਪ੍ਰਾਨ ਬਸਤ ਹੈ ਬਾਗੜ ਜਨਮ ਨ ਆਵਾ ਮਨ ਬੇਦਿਆ ਦਿਆਲ ਸਿਤੇ ਮੇਰੀ ਮਾਏ ਕੌਣ ਜਾਣੇ ਪੀਰ ਪਰਾਈ ਹਮ ਨਹੀਂ ਚਿੰਤਾ ਪਰਾਈ ਰਹਾ ਅਗਮ ਅਗੋਚਰ ਅਲਖ ਅਪਾਰਾ ਚਿੰਤਾ ਕਰੋ ਹਮਾਰੇ ਜਲ ਥਲ ਮਹੀਲ ਭਰਪੂਰ ਰਿਣਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਸ਼ਾਮ ਤੇਰੇ ਤੁਜ ਬਿਨ ਆਵਰ ਨਾ ਜਾਣਾ ਮੇਰੇ ਸਹਬਾ ਗੁਣ ਦਾਵ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੇ ਸਰਬ ਚਿੰਤ ਤੁਦ ਪਾਸੇ ਜੋ ਤੁਦ ਪਾਵੈ ਸੋਏ ਚੰਗਾ ਇਕ ਨਾਨਕ ਕੀ ਅਰਦਾਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ